ਹਾਂ, ਮੇਰਾ ਨਾਮ ਪ੍ਰਿੰਸ ਹੈ ਜੀ।
ਤੁਸੀਂ ਇਹ ਕੀ ਕੀ ਭਾਣਾ ਵਰਤਿਆ ਇਹ?
ਇਹ ਐਕਸੀਡੈਂਟ ਹੋਇਆ, ਬਹੁਤ ਦੱਬ ਕੇ ਮਾਰੀ, ਚੱਕ ਕੇ ਮਾਰੀ ਬਹੁਤ। ਇਹਦੇ ਇਨਸਾਫ ਚਾਹੀਦਾ ਆਪਾਂ ਨੂੰ ਮੁੰਡਾ ਦੀ, ਇਹਨਾਂ ਦਾ ਹੀ ਆਪਣੇ ਰਿਸ਼ਤੇਦਾਰ ਨੇ ਇਹ। ਇਹਨਾਂ ਦੀ ਇਹਨਾਂ ਦੀ ਡੈਥ, ਇਹਨਾਂ ਦੀ ਮੰਮੀ ਦੀ ਵਿਚਾਰਿਆਂ ਦੀ ਡੈਥ ਹੋ ਗਈ। ਬਹੁਤ ਚੱਕ ਕੇ ਚੱਕ ਕੇ ਮਾਰਿਆ, ਦੂਰ, ਬਹੁਤ ਦੂਰ। ਆਪਾਂ ਦਾ ਇਨਸਾਫ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ ਜੀ।
ਮਣੀ ਪਾਲੂ ਚੱਕ ਓਏ,
ਇਨਸਾਫ ਚਾਹੀਦਾ ਜੀ ਆਪਾਂ ਨੂੰ ਤਾਂ ਸਰਕਾਰ ਤੋਂ, ਹੋਰ ਕੁਝ ਨਹੀਂ ਚਾਹੀਦਾ ਜੀ।
ਮਣੀ ਮੁੰਡਾ ਚੱਕ ਲੈ।
ਆਪਾਂ ਨੂੰ ਤਾਂ ਇਨਸਾਫ ਚਾਹੀਦਾ ਜੀ ਬਸ।
ਸਾਡੇ ਕੋਲ ਕੁਛ ਨਹੀਂ ਹੈਗਾ ਜੀ, ਗਰੀਬ ਬੰਦੇ ਜੀ ਅਸੀਂ ਤਾਂ।
ਗਰੀਬ ਬੰਦੇ ਨੇ ਜਿਵੇਂ ਹੀ ਇਹ।
ਆਪਣਾ ਕੀ ਨਾਂ ਜੀ?
ਮੇਰਾ ਜੋਨੀ ਨਾਮ ਹੈ ਜੀ, ਮੇਰੀ ਮਾਤਾ ਸੀਗੀ ਜੀ।
ਅੱਛਾ, ਤੁਹਾਡੇ ਮਾਤਾ ਜੀ ਦੀ।
ਹਾਂ ਜੀ, ਮੇਰਾ ਡੈਡੀ ਦੀ ਡੈਥ ਹੋ ਗਈ ਪਹਿਲਾਂ, ਮੇਰੀ ਮੰਮੀ ਸੀਗੀ। ਸਾਡੇ ਲਈ ਕੁਛ ਨਹੀਂ ਹੈਗਾ, ਗਰੀਬ ਬੰਦੇ, ਇਨਸਾਫ ਚਾਹੀਦਾ ਸਾਨੂੰ।
ਇਨਸਾਫ ਦਿਵਾਓ ਇਹਨਾਂ ਨੂੰ ਜੀ।
ਦਿਹਾੜੀ ਕਰਦੇ ਜੀ ਅਸੀਂ ਤਾਂ ਜੀ, ਸਾਡੇ ਲਈ ਕੁਛ ਨਹੀਂ ਹੈਗਾ ਜੀ ਹੋਰ।
ਕਿੱਥੇ ਕਿ- ਕਿੱਥੇ ਕੁ ਰਹਿੰਦੇ ਤੁਸੀਂ?
ਦਾਣਾ ਮੰਡੀ ਜੀ, ਨਵੀਂ ਅਨਾਜ ਮੰਡੀ ਜੀ, ਸਟੇਡੀਅਮ ਰੋਡ ਜੀ।
ਕੀ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹ ਚਾਹੁੰਦੇ ਇਨਸਾਫ ਹੋਵੇ ਜੀ, ਸਾਡੇ ਲਈ ਕੁਛ ਨਹੀਂ ਹੈਗਾ, ਗਰੀਬ ਬੰਦੇ ਜੀ, ਦਿਹਾੜੀਦਾਰੀ।
ਦਿਹਾੜੀਦਾਰ ਨੇ, ਬਿਲਕੁਲ ਬਿਲਕੁਲ ਗਰੀਬ ਨੇ ਜੀ, ਪਹਿਲਾਂ ਡੈਡੀ
ਕੁਛ ਨਹੀਂ ਹੈਗਾ ਸਾਡੇ ਕੋਲ ਜੀ। ਨਾ ਡੈਡੀ ਦੀ ਡੈਥ ਹੋ ਗਈ।
ਡੈਡੀ ਹੈ ਨੀ, ਡੈਡੀ ਪਹਿਲਾਂ ਡੈਥ ਹੋਈ ਇਹਨਾਂ ਦੇ ਵਿਚਾਰੇ ਦੀ, ਹੁਣ ਇਹਨਾਂ ਦੀ ਮੰਮੀ ਦੀ। ਇਹਨਾਂ ਨੂੰ ਇਨਸਾਫ ਚਾਹੀਦਾ ਜੀ। ਹੁਣ ਵਿਚਾਰਿਆਂ ਦੇ ਮੰਮੀ ਡੈਡੀ ਦੋਨੇ ਹੀ ਨਹੀਂ ਹੈਗੇ, ਕੀ ਕਰੂ ਬੰਦਾ ਜੀ? ਦਿਹਾੜੀ ਕਰਦੇ ਨੇ, ਕਮਾਨ ਨਾ ਤਾਂ ਦਿਹਾੜੀ ਪਵੇ ਨਾ ਪਵੇ ਵਿਚਾਰਿਆਂ ਦੀ। ਇਨਸਾਫ ਦਵਾਓ ਇਹਨਾਂ ਨੂੰ ਪੂਰੇ ਹੀ। ਆਪਾਂ ਤਾਂ ਇਹੀ ਮੰਗ ਆ ਮੀਡੀਆ ਤੋਂ ਹੀ, ਇਨਸਾਫ ਚਾਹੀਦਾ ਆਪਾਂ ਨੂੰ ਤਾਂ, ਹੋਰ ਕੁਝ ਨਹੀਂ ਚਾਹੀਦਾ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਚਾਲੀ ਕੁ ਸਾਲ, ਪੰਤਾਲੀ ਕੁ ਸਾਲ ਹੋਣੀ ਬਸ।
ਉਮਰ ਕਿੰਨੀ? ਚਾਲੀ।
ਕਿ ਕਿੰਨੇ ਭੈਣ ਭਰਾ ਸੀ?
ਅਸੀਂ ਦੋ ਭਾਈ ਆ ਜੀ। ਹਾਂਜੀ।
ਪਹਿਲਾਂ ਡੈਡੀ ਡੈਥ ਵੀ ਹੋ ਗਈ ਇਹਨਾਂ ਦੀ ਵਿਚਾਰਿਆਂ ਦੀ, ਹੁਣ ਮੰਮੀ ਦੀ ਡੈਥ ਕਾਰ ਨੇ ਚੱਕ ਕੇ ਮਾਰਿਆ ਜੀ।
ਕੋਈ ਨਹੀਂ ਹੈਗਾ ਜੀ ਸਾਡਾ ਘਰੇ ਜੀ, ਸਾਡਾ ਘਰ ਖਾਲੀ ਘਰ ਖਾਲੀ ਹੋ ਗਿਆ ਸਾਡਾ ਜੀ।
ਵਿਚਾਰੇ ਕੀ ਕਰ, ਘਰ ਘਰ ਉੱਜੜ ਗਿਆ ਨਾ ਜਮੀ। ਇਨਸਾਫ ਚਾਹੀਦਾ ਆਪਾਂ ਦਾ ਮੀਡੀਆ ਤੋਂ ਹੀ ਚਾਹੀਦਾ। ਮੀਡੀਆ ਆਪਾਂ ਨੂੰ ਇਨਸਾਫ ਦਵਾਊਗੀ, ਹੋਰ ਕੋਈ ਨਹੀਂ ਦਵਾ ਸਕਦੀ। ਮੀਡੀਆ ਇਨਸਾਫ ਦਵਾ ਦੂਗੀ ਆਪਣਾ ਜੀ। ਇਹ ਮੁੰਡਿਆਂ ਦਾ ਇਨਸਾਫ ਦਵਾਓ ਮੀਡੀਆ ਤੋਂ, ਇੰਨੀ ਬੇਨਤੀ ਹੈ ਜੀ, ਹੱਥ ਬੰਨ੍ਹ ਕੇ ਬਹੁਤ ਜ਼ਿਆਦਾ ਮੀਡੀਆ ਤੋਂ ਇਹੀ ਬੇਨਤੀ ਆ ਵੀ ਮੀਡੀਆ ਆਪਣਾ ਇਨਸਾਫ ਦਵਾਵੇ ਇਹ ਮੁੰਡਿਆਂ ਦਾ ਜੀ। ਆਪਣਾ ਵਿਚਾਰਿਆਂ ਦਾ ਨਾ ਮੰਮੀ ਹੈ ਨਾ ਡੈਡੀ ਹੈ ਜੀ, ਵਿਚਾਰਿਆਂ ਦਾ ਇਕੱਲੇ ਰਹਿ ਗਏ, ਘਰ ਖਾਲੀ ਹੋ ਗਿਆ ਜਮਾਂ ਜੀ।
ਜਿੰਨਾ ਹੁੰਦਾ ਤਾਂ ਉਹਨਾਂ ਦੇ ਕਰਾਈ ਹੋਈ, ਸਾਡਾ ਕੁਝ ਨਹੀਂ ਹੈਗਾ ਸਾਡੇ ਲਈ ਜੀ।
ਇਨਸਾਫ ਦੇ ਜੋ ਵੀ ਹੱਲ ਕਰਨਾ ਬਣਾਈ ਰੱਬ, ਬੇਨਤੀ ਆ ਮੀਡੀਆ ਨੂੰ ਹੱਥ ਬੰਨ੍ਹ ਕੇ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪਾਲ ਸਿੰਘ ਹੈ ਜੀ। ਸਟੇਡੀਅਮ ਰੋਡ, ਵਾਰਡ ਨੰਬਰ ਇੱਕੀ ਤੋਂ ਰਹਿਣ ਵਾਲੇ ਜੀ। ਇਹ ਵਿਚਾਰੀ ਗਰੀਬ ਘਰ ਦੀ ਔਰਤ ਸੀ ਜੀ, ਲੱਕੜਾਂ ਚੁਗ ਰਹੀ ਸੀ, ਰੋਡ ਦੇ ਉੱਪਰੋਂ ਗੱਡੀ 'ਤੇ ਵਗਾ ਕੇ ਮਾਰੀ ਜੀ, ਇਹਨਾਂ ਦੀ ਮੌਤ ਹੋ ਗਈ ਜੀ। ਇਹਦੇ ਘਰ ਦਾ ਵੀ ਨਹੀਂ ਹੈਗਾ ਜੀ, ਇਕੱਲੇ ਬੱਚੇ ਨੇ ਜੀ ਇਹਦੇ, ਅਤੇ ਬਹੁਤ ਗਰੀਬ ਹੈ ਜੀ, ਇਹਨੂੰ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ ਜੀ। ਪ੍ਰਸ਼ਾਸਨ ਵੱਲੋਂ ਇਹੀ ਬੇਨਤੀ ਹੈ ਜੀ ਸਾਡੀ, ਗਰੀਬ ਬੰਦੇ ਨੇ ਜੀ ਇਹ।
ਕੀ
ਸਟੇਡੀਅਮ ਨੰਬਰ ਵਾਰਡ ਨੰਬਰ ਇੱਕੀ 'ਚ ਰਹਿੰਦੇ ਨੇ ਜੀ। ਇਹਨਾਂ ਨੂੰ ਕੋਈ ਨਾ ਕੋਈ ਇਨਸਾਫ ਮਿਲੇ ਜੀ। ਬਹੁਤ ਗਰੀਬ ਨੇ ਜੀ ਵਿਚਾਰੇ, ਸੈਂਸੀ ਬਰਾਦਰੀ ਦੇ ਨੇ ਜੀ।
ਕੀ ਨਾਂ ਜੀ? ਕੀ ਨਾਂ ਸੀ ਇਹਨਾਂ ਦਾ?
ਮੇਲੋ ਮੇਲੋ ਕੌਰ ਸੀ ਇਹਦਾ ਨਾਮ।
ਕੀ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ?
ਇਸ ਨੂੰ ਵਿਚਾਰੀ ਗਰੀਬਣੀ ਹੈ, ਜਿਹਦੇ ਕੋਲ ਦੋ ਬੱਚੇ ਨੇ ਜੀ ਵਿਚਾਰੀ ਦੇ, ਵੀ ਕੋਈ ਨੂੰ ਇਨਸਾਫ ਮਿਲ ਜੇ ਜੀ ਮਾੜਾ ਮੋਟਾ ਵਿਚਾਰੀ ਨੂੰ ਜੀ। ਬਹੁਤ ਗਰੀਬ ਹੈ ਜੀ, ਇਹਦੇ ਘਰ ਦੇ ਵੀ ਗੁਜ਼ਰੇ ਹੋਏ ਨੇ ਜੀ। ਦੋ ਬੱਚੇ ਦੇ ਇਕੱਲੇ ਰਹਿ ਗਏ ਜੀ ਹੁਣ। ਬਹੁਤ ਬੁਰਾ ਹਾਲ ਹੈ ਜੀ।
ਉਹਦਾ ਕੋਈ ਪਤਾ ਲੱਗਿਆ ਗੱਡੀ ਵਾਲੇ ਦਾ?
ਨਾ ਜੀ, ਕੋਈ ਪਤਾ ਨਹੀਂ ਲੱਗਿਆ। ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਲਵੇ ਲਵੇ ਵਾਲੇ ਨੇ, ਭੱਜ ਗਈ, ਨਿਕਲ ਗਿਆ ਜੀ ਉਹ।
ਕੀ ਸੀ, ਹੈ ਕੀ ਸੀ?
ਆਹ ਛੋਟੀ ਗੱਡੀ ਸੀ ਜੀ, ਮਰੂਤੀ ਗੱਡੀ ਜੀ।
ਅੱਛਾ।